ਆ ਦੇਖੋ ਟਰੈਕਟਰ ਆ ਗਿਆ। ਇਹ ਇਹ ਆ ਕੇ ਚਲੋ ਜੀ, ਚੱਲ ਪਈ ਮਸ਼ੀਨ ਹੁਣ ਲੈਂਟਰ ਵਾਲੀ। ਤੇਲੋਂ ਤੇਲ ਕਰਦੇ ਰਹੇ ਡੀਜ਼ਲ ਡੀਜ਼ਲ ਆ।
ਤੂੜੀ ਖਰਾਬ ਹੋ ਜੂ ਉੱਪਰ ਵਾਲੀ ਵੀਡੀਓ ਬਣਾਉਣੀ, ਤੂੰ ਬਲੌਗ ਪਾਉਣਾ।
ਉਹ ਦੇਖੋ ਲੱਗੇ ਵੱਢਣ। ਚੱਕ ਜੀ ਆ ਗਿਆ ਨੀਚੇ ਟਾਣਾ। ਚੱਲ ਚੱਲ, ਆਹ ਦੇਖੋ ਕਿੱਡਾ ਟਾਣਾ ਆ ਕੇ ਗਿਰਿਆ ਨੀਚੇ। ਕੀ ਵਾਹ ਨਾ, ਇਹ ਚੱਲ, ਇਹ ਭੱਜ ਗਿਆ, ਭੱਜ ਗਿਆ।
ਇਹ ਕਰੋ ਸਬਸਕ੍ਰਾਈਬ ਐ ਦੇ ਖਾਸਮੋ ਵਿਹਲੇ ਬੈਠੇ ਰਹਿਣੇ ਹੋ।
Welcome ਕਰਤੀ ਮੈਂ ਨਏ ਐਪੀਸੋਡ ਮੇਂ। ਇੱਧਰ ਪੈਣ ਲੱਗਿਆ ਲੈਂਟਰ, ਇੱਧਰ ਚੱਲ ਰਹੀ ਆ ਸਫਾਈ ਕਿਉਂਕਿ ਵੋਟਾਂ ਆ ਗਈਆਂ ਨਾ। ਆਹ ਦੇਖੋ ਟਰੈਕਟਰ ਆ ਗਿਆ। ਉਹ ਦੇਖੋ ਪ੍ਰਧਾਨ ਜੀ ਖੜੇ ਨੇ ਕਿ ਪਾਰਕ ਦੀ ਸਾਰੀ ਸਫਾਈ ਚੱਲਦੀ ਪਈ ਆ। ਚਲੋ ਜੀ, ਇੱਧਰ ਪਾਰਟੀ ਚੱਲੂਗੀ, ਲੈਂਟਰ ਪੈ ਰਿਹਾ ਇੱਧਰ। ਉਹ ਦੇਖੋ ਕਰਤੀ ਮਸ਼ੀਨ ਫਿੱਟ, ਸਫਾਈ ਚੱਲ ਪਈ, ਟਰੈਕਟਰ ਸਿੱਧਾ ਅੰਦਰ ਗਿਆ। ਉਹ ਚੈੱਕ ਕਰੋ, ਸਫਾਈਆਂ ਚੱਲ ਰਹੀਆਂ ਨੇ। ਆਹ ਚੱਲ ਪਈ ਸਫਾਈ।
ਹਜੇ ਤੂੰ ਲਾਉਣ ਤੇ ਨੀ ਲੱਗਿਆ।
ਉਹ ਦੇਖੋ ਉੱਥੇ ਹੀ ਲੱਗਿਆ ਬੰਦਾ ਸਫਾਈ ਕਰ। ਦਾ ਕੰਮ ਚੱਲ ਗਿਆ ਸੀ, ਗੱਡੀ ਆ ਗਈ ਹੈ ਜੀ। ਆਹ ਦੇਖੋ ਪੇੜ ਬਹੁਤ ਉੱਚਾ ਹੈ ਪੇੜ, ਆਹ ਦੇਖੋ ਨੀਚੋਂ ਲੈ ਕੇ ਉੱਪਰ ਤੱਕ। ਅੱਜ ਇਹਦੀ ਕਟਿੰਗ ਚੱਲਣੀ ਆ ਹੁਣ, ਇਹਨੂੰ ਵੱਢ ਦੇਣਾ ਹੈ, ਇੱਥੇ ਤੋਂ ਖਤਮ ਕਰ ਦੇਣਾ। ਅੱਜ ਜਾ ਰਹੀ ਹੈ ਗੱਡੀ ਉੱਪਰ ਨੂੰ ਹੁਣ। ਉਹ ਦੇਖੋ ਆਹ ਘਰਾਂ ਕਰਕੇ ਵੱਢਣ ਲੱਗੇ ਨੇ ਇਹਨੂੰ। ਦੇਖੋ ਪੇੜ ਵੱਢੇ ਪਏ ਨੇਗੇ, ਉਹ ਦੇਖੋ ਪੇੜ ਸਾਰਾ ਵੱਢਤਾ, ਖੜੀ ਗੱਡੀ।
ਤੂੜੀ ਖਰਾਬ ਹੋ ਜੂ ਉੱਪਰ ਵਾਲੀ ਵੀਡੀਓ ਬਣਾਉਣੀ, ਤੂੰ ਬਲੌਗ ਪਾਉਣਾ।
ਉਹ ਦੇਖੋ ਲੱਗੇ ਵੱਢਣ। ਚੱਕ ਜੀ ਆ ਗਿਆ ਨੀਚੇ ਟਾਣਾ। ਆ ਖੜੀ ਗੱਡੀ,
ਉਹਦੇ ਵਾਲੀ ਆ ਕੀ ਕਹਿੰਦੇ ਹੈੱਡ ਕੁਆਟਰ ਨਹੀਂ, ਮੰਮੀ ਦਾ ਫੋਨ ਸੀ ਯਾਰ।
ਚੱਕੋ ਗਿਰ ਗਿਆ ਨੀਚੇ। ਹਿੱਸਾ ਪਾ ਲਿਆ ਸੀਗਾ, ਚੈੱਕ ਕਰੋ ਘੁਮਾਤਾ। ਉਹ ਲੱਗੇ ਹੋਏ ਆਪਣੇ ਬੰਦੇ ਲੱਗ ਗਏ ਹੁਣ। ਕੀ ਕਰੀ, ਉਹਨਾਂ ਨੇ ਨਾ ਜਵਾਬ ਦੇਤਾ, ਹੁਣ ਆਹ ਆਪੇ ਲੱਗ ਗਿਆ। ਆਹ ਪੇੜ ਵੱਢਣਾ। ਉੱਥੇ ਖੜਾ ਲੱਗਿਆ ਹੋਇਆ, ਮੇਰੀ ਵੀਡੀਓ ਬਣਾ, ਵੀਡੀਓ ਬਣਾ। ਉਹ ਦੇਖੋ, ਚੱਲ ਚੱਲ ਚੱਲ, ਉਹ ਲੱਗੇ ਹੋਏ ਵੱਢਣ। ਆ ਗਿਆ ਇਹ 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 ਆ ਕੇ ਵੱਢਿਆ ਗਿਆ।
ਹਾਲੇ ਤਾਂ ਹੋਰ ਰਹਿੰਦਾ, ਉਹ ਉੱਪਰ ਰਹਿੰਦਾ ਵੱਡਾ, ਉਹ ਵਾਲਾ ਬੜਾ ਰਹਿੰਦਾ ਇੱਕ ਵੱਢਣ ਤੋਂ, ਉਹ ਵੱਢਣਾ ਹਾਲੇ।
ਆਹ ਰਹਿੰਦਾ, ਉਹ ਰਹਿ ਗਿਆ।
ਆ ਤਾਂ ਗਿਰ ਗਿਆ ਆ ਕੇ ਨੀਚੇ।
ਵੱਢਦੇ ਨੇ ਪਹਿਲਾਂ ਉਹ ਤਾਂ ਵਢਾ ਲਈਏ ਰੋਹਿਤ।
ਆਹ ਦੇਖੋ ਕਿੱਡਾ ਟਾਹਣਾ ਆ ਕੇ ਗਿਰਿਆ ਨੀਚੇ। ਆਹ ਦੇਖੋ, ਆਹ ਬੜਾ ਸਾਰਾ ਟਾਹਣਾ ਗਿਰ ਗਿਆ ਨੀਚੇ ਆ ਕੇ। ਉਹ ਲੱਗਿਆ ਰੋਹਿਤ ਉੱਪਰ। ਆਹ ਦੇਖੋ, ਸਿੱਧਾ ਉੱਪਰੋਂ ਆ ਕੇ ਨੀਚੇ ਵੱਜਿਆ। ਜੇ ਐਵੇਂ ਗਿਰਦਾ ਪਲਟ ਗਏ ਤਾਂ ਇੱਥੇ ਦਾ ਜਮਾ ਸਾਈਕਲ ਵਿੱਚ ਹੀ ਲੈ ਲੈਣਾ ਸੀ ਇਹਨੇ। ਆਹ ਜਿਵੇਂ ਸਾਈਕਲ ਖੜਾ ਨਾ, ਇਹ ਵਿੱਚ ਹੀ ਲੈਣਾ ਸੀ। ਆਹ ਦੇਖੋ ਤੁਸੀਂ ਕਿੰਨਾ ਪਿਆ ਹੋਇਆ, ਹਾਲੇ ਵੀ ਰਹਿੰਦਾ। ਲੈਂਟਰ ਦੀ ਤਿਆਰੀ ਚੱਲ ਰਹੀ ਆ, ਮਿਸਤਰੀ ਬੰਨ੍ਹ ਰਿਹਾ ਫੱਟੇ। ਪੈਪ ਪੈ ਗਏ ਸੀਗੇ ਬਿਜਲੀ ਵਾਲੇ। ਇੱਧਰ ਚੱਲ ਰਹੀ ਲੈਂਟਰ ਦੀ ਤਿਆਰੀ। ਮਸ਼ੀਨ ਨੀਚੋਂ ਜਿਹੜੀ ਮਲਬਾ ਲੈ ਕੇ ਆਊਗੀ ਉਹ ਵਾਲੀ, ਉਹ ਦੇ ਕਿੱਥੇ। ਚਲੋ ਜੀ, ਚੱਲ ਪਈ ਮਸ਼ੀਨ ਹੁਣ ਲੈਂਟਰ ਵਾਲੀ। ਓਏ ਹੋਏ, ਤੂੰ ਆ ਗਿਆ ਬਹੁਤ ਜ਼ਿਆਦਾ। ਲੈਂਟਰ ਲੈਂਟਰ ਵਾਲੀ ਮਸ਼ੀਨ ਤਾਂ ਚੱਲ ਗਈ, ਹੁਣ ਆਪਾਂ ਚੱਲਦੇ ਉੱਪਰ, ਮਸਾਲਾ ਬਣਾਉਣਗੇ ਹੁਣ ਸਾਰਾ। ਹੁਣ ਚੱਲ ਪਈ, ਅੱਜ ਦੀ ਘੋੜੂਆ ਚੱਲਣ ਲੱਗ ਗਿਆ। ਮਸ਼ੀਨ ਫਿੱਟ ਹੋ ਗਈ ਸੀਗੀ ਮਸਾਲਾ ਲੈ ਕੇ ਆਣੇ ਵਾਲੀ। ਹੁਣ ਇੱਥੇ ਪਾਉਣ ਲੱਗ ਜਾਣਾ ਲੈਂਟਰ। ਆ ਪਿਆ ਡੀਜ਼ਲ, ਇਹਦੇ 'ਚ ਵੀ ਡੀਜ਼ਲ, ਇਹਦੇ 'ਚ ਵੀ ਡੀਜ਼ਲ। ਬੂਟ ਹਾਲੇ ਉਹ ਗੱਡੀ ਜਾ ਕੇ ਖੜਾ ਕੇ ਆਉਣੀ ਆ ਹੁਣ, ਉਹਨੂੰ ਲੈ ਕੇ ਚੱਲੇ ਆ ਬਸ। ਹੁਣ ਥੋੜਾ ਜਿਹਾ ਕੰਮ ਖਰਾਬ ਹੋ ਗਿਆ ਗੱਡੀ ਦਾ, ਇਸ ਕਰਕੇ ਉਹਨੂੰ ਲੈ ਕੇ ਜਾਣਾ ਪਿਆ, ਲੈ ਕੇ ਜਾਣਾ ਹੈ ਸੌਰੀ। ਚੈੱਕ ਕਰੋ ਤੁਸੀਂ, ਪੂਰਾ ਜ਼ੋਰ ਲਾਇਆ ਹੋਇਆ ਬੰਦਿਆਂ ਨੇ, ਇਹ ਬੰਨੇ ਹੋਏ ਦੇਖੋ।
ਤੇਲ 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 ਲਾ।
ਮਸ਼ੀਨ ਫਸਦੀ ਤੀ, ਇਸ ਕਰਕੇ ਤੇਲ ਲਗਾਤਾ ਗਿਆ ਜੀ ਆਲੇ ਦੁਆਲੇ। ਉਹ ਦੇਖੋ, ਤਾਂ ਹੀ ਜਾ ਕੇ ਪੈਣਾ ਉਰੇ ਵਧੀਆ, ਤਾਂ ਹੀ ਮਸ਼ੀਨ ਚੱਲਣੀ ਆ। ਪੜਕ ਪੜਕ ਪੜਕ, ਐਵੇਂ ਬਣਨੀ ਨਹੀਂ ਗੱਲ ਆ। ਬਾਲਟੀਆਂ ਵੀ ਮਲਬੇ ਵਾਸਤੇ, ਇੱਟਾਂ ਆ ਗਈਆਂ। ਦੇਖੋ ਕਿੰਨੀ ਉੱਚੇ ਆ ਅਸੀਂ, ਆਹ ਚੈੱਕ ਕਰੋ, ਇੰਨੀ ਉੱਚੇ, ਇੰਨੀ ਉੱਚੇ ਖੜੇ ਆ। ਅੱਜ ਪੈ ਜਾਣਾ ਲੈਂਟਰ, ਅਸੀਂ ਪਰਸੋਂ ਬਣਾਵਾਂਗੇ ਇੱਥੇ ਹੀ ਬਸੰਤ। ਆ ਜਿਹੜੀ ਗੱਡੀ ਠੀਕ ਕਰਾਉਣ ਵਾਲੀ ਉਹ ਚੱਲੀ ਆ, ਆਪਾਂ ਇਹਦੇ ਪਿੱਛੇ ਜਾਵਾਂਗੇ ਮੋਟਰਸਾਈਕਲ ਲੈ ਕੇ। ਅੱਜ ਇਹਦਾ ਥੋੜਾ ਜਿਹਾ ਕੰਮ ਖਰਾਬ ਹੋ ਗਿਆ, ਇਹ ਹੁਣ ਸਰਦਾਰ ਸਾਡੇ ਲੈ ਕੇ ਚੱਲੇ ਨੇਗੇ ਗੱਡੀ, ਉਹਦੇ ਕਰਕੇ ਖੜੇ ਸੀਗੇ ਬੇਫਾਲਤੂ। ਆ ਗਿਆ ਮਲਬਾ। ਕਰੋ
ਤੇਲ ਮਾਰ, ਤੇਲ ਮਾਰ ਛੋਟੂ।
ਤੇਲ ਮਾਰਦੇ ਯਾਰ, ਉਹ ਤੇਲ ਕਹਿ ਰਿਹਾ, ਤੇਲ ਮਾਰਦੇ।
ਤੇਲ ਮਾਰ ਬੇਟਾ।
ਹਾਂ, ਮਲਬਾ ਆ ਗਿਆ ਉਹਦਾ, ਗਲੀ ਨਿਕਲ ਰਹੀ ਵਾਲੇ।
ਆ ਕੀ ਕਰੀ ਜਾਂਦਾ ਤੂੰ? ਤੂੰ ਇੱਕ ਗਲੀ ਨਹੀਂ ਕੱਢਦਾ, ਬੱਚੇ ਕੀ ਕਰੂੰਗਾ?
ਰੁਕ ਜਾ ਅੜੀ ਮੈਂ। ਅੱਛਾ, ਲਾਤਾ ਤੇਲ ਇੱਧਰ,
नहीं, इधर दीवार किधर से डाल देते।
ਚੱਲ ਦੀਵਾਰ ਤੇ ਪਾ ਦੇ। ਉਹ ਦੇਖੋ, ਉਹ ਦੇਖੋ ਕੀ ਕਰਦਾ ਬੰਦਾ।
ਪੰਜ ਪੀਸ ਮੇਰੇ। ਇਹ ਲੱਗਿਆ ਅਮਰੂਦ ਤੋੜਨ। ਸਟਾਰਟ ਕਰਤੀ ਇੱਥੋਂ ਪਾਣੀ। ਚੱਲ ਅੜੀ, ਹਿੰਮਤ ਮਾਰ, ਹਿੰਮਤ ਜਲਦੀ ਕਰ।
ਕੰਮ ਢਿੱਲਾ ਇਹ ਇਹਦਾ।
ਤੇਲੋਂ ਤੇਲ ਕਰਦੇ ਰੇ ਡੀਜ਼ਲ ਡੀਜ਼ਲ। ਆ ਚੱਕ ਦੇ ਚੱਕ ਦੇ ਕੰਮ।
ਹੌਲੀ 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 ਹੌਲੀ, ਇੱਕਦਮ ਨਹੀਂ, ਧੀਰੇ ਧੀਰੇ।
ਆ ਸਾਈਡਾਂ ਤੇ ਲੱਗ ਗਿਆ ਪੈਣ। ਚੱਕੋ, ਡੀਜ਼ਲ ਵੀ ਪੈ ਗਿਆ ਸਾਰੇ ਪਾਸੇ।
और ढक्कन तो लगा ले, ढक्कन लगा अच्छे से। क्या कर रहा है?
ਔਰ ਇਹ ਗਲੀ ਦਾ ਨਾ ਤਾਂ ਹੀ ਕੱਢੀ ਆ, ਢੱਕਣ ਦੀ ਗੱਲ ਨਹੀਂ ਹੈਗੀ। ਪੈਪ ਦੇਖ ਕੇ ਦੇਖੋ, ਆ ਗਿਆ ਮਲਬਾ ਫੁੱਲ ਭਰ ਕੇ।
मार, मार, हेलो, पहले इधर मार।
ਉਹ ਉਧਰ ਹੀ ਮਾਰ, ਇੱਧਰ ਹਲੇ ਮਾਰ, ਜਿੱਥੇ ਮੇਨ ਆ ਜਿੱਥੇ ਉੱਥੇ ਇੱਥੇ ਚੱਲੀ ਜਾਣ ਦੇ। ਚੱਕ ਦੇ ਕੰਮ। ਆਪ ਆਪ ਆ ਟੁਕੜਾ ਚੱਕ ਦਈਏ। ਉਹ ਆ ਫੜੇ ਸੱਟ ਬਰੇ ਇਹਨੂੰ ਨੀਚੇ ਵਿੱਚ ਆ ਜਾਊਗਾ। ਨਹੀਂ ਕੰਮਾਂ ਦੇ ਕੋਈ।
कम तो नहीं पड़ेगा, आ जाएगा ना पूरा।
ਬਸ ਰਹਿਣ ਦੇ ਆੜੀ ਇੰਨਾ ਕਿ ਬਾਕੀ ਬਾਅਦ ਚ ਮਾਰਦੀ ਅੱਧਾ।
ਤੇ ਸਾਰੇ ਦੀ
ਮਾਰ ਦੇ ਗੱਲ। ਦੇਖੋ ਜੀ, ਡੀਜ਼ਲ ਪਿਆ ਹੋਇਆ ਸਾਰਾ ਇੱਥੇ।
ना नीचे मत फेंकना, नहीं उठाने भेजूंगा।
ਕਹਿੰਦਾ ਨੀਚੇ ਗੇਰਦਾ, ਕਹਿੰਦਾ ਨੀਚੇ ਨਹੀਂ ਗੇਰਨਾ ਹੈਗਾ। ਆ ਮਿਸਤਰੀ ਆ ਕਾਂਡਿਆਂ ਕੁੰਡਿਆਂ ਚੱਕ ਦੇ ਵਿੱਚੇ ਦੇ ਦੇਣੀਆਂ ਨਹੀਂ ਇਹਨਾਂ ਨੇ। ਮਿਸਤਰੀ ਦਾ ਸਮਾਨ ਚੱਕ ਲਾ। ਚਲੋ ਜੀ ਓਕੇ, ਹੁਣ ਆਪਾਂ ਗੱਡੀ ਖੜਾਉਣ ਦੇ ਆਈਏ, ਆ ਕੇ ਮਿਲਦੇ ਆ ਲੈਂਟਰ ਨੂੰ। ਬਾਏ। ਹਾਂਜੀ, ਹੁਣ ਚੱਲੇ ਸੀਗੇ ਖੰਨੇ, ਮੋਟਰਸਾਈਕਲ ਚੱਕ ਲਿਆ ਸੀਗਾ। ਗੱਡੀ ਆਪਾਂ ਜਿਹੜੀ ਖੜਾਉਣ ਵਾਸਤੇ ਦਿੱਤੀ ਹੋਈ ਆ, ਉਹ ਲੈਣ ਚੱਲੇ ਸੀਗੇ। ਚੈੱਕ ਕਰੋ ਵੀਰੇ, ਰੋਡ ਸਾਰਾ ਫਿਲਹਾਲ ਖਾਲੀ ਪਿਆ। ਗੱਡੀ ਜਿਹੜੀ ਖਰਾਬ ਹੋ ਗਈ ਸੀ ਆਪਣੇ ਵਾਲੀ, ਉਹੀ ਲੈਣ ਚੱਲੇ ਆ ਹੁਣ ਦੁਬਾਰ ਤੇ। ਚੈੱਕ ਕਰੋ ਵੀਰੇ, ਪਹੁੰਚਣ ਵਾਲੇ ਆ ਖੰਨੇ ਨੂੰ, ਵੱਲ ਰਸਤਾ ਪਾਤਾ ਥੋੜਾ ਫੁੱਲ ਸਪੀਡਾਂ ਤੇ ਆ। ਗੱਡੀ ਮੂਹਰੇ ਲੰਘ ਗਈ, ਇਸ ਕਰਕੇ ਹੁਣ ਆਪਾਂ ਪਹੁੰਚਣੇ ਵਾਲੇ ਆ। ਇਹ ਇਹੀ ਤਾਂ ਹੋਈ ਆਪਾਂ ਰੋਡ ਪਹੁੰਚਣਾ ਪੂਰਾ। ਚੈੱਕ ਕਰੋ ਤੁਸੀਂ। ਕੋਈ ਖੜ ਗਈ ਤੇ ਮਕੈਨਿਕ ਸਾਹਿਬ ਦੇਖ ਰਹੇ ਨੇ, ਮਸਲਾ ਪਤਾ ਨਹੀਂ ਕੀ ਆ। ਸ਼ੋਕਰ ਦੀ ਵੀ ਇਹਦੇ ਸ਼ੋਕਰ ਲੀਕ ਕਰ ਗਏ ਨੇ ਇਹਦੇ ਤਰਲੇ।
ਚੰਡੀਗੜ੍ਹ ਸ਼ੋਕਰ ਵਾਲਾ
ਲੱਗੇ ਤਾਂ ਹੋਇਆ ਦਿਖਾਉਣ ਵਾਸਤੇ, ਬਾਕੀ ਦੇਖੋ ਕੀ ਬਣਦਾ। ਸਟਾਰਟ ਹੋ ਗਈ।
ਪੈਂਦੇ ਨੇ, ਅੜਦੇ ਵੀ ਵਿੱਚ ਵਿੱਚ ਅੜਦੇ ਨੇ। ਆਪਾਂ ਨੂੰ ਤਾਂ ਪਰ ਹਿਸਾਬ ਹੁੰਦਾ ਉਹ ਤਾਂ ਜਮੀ ਫਰੀ ਕਰਦੇ ਨੇ।
ਪੈਂਦਾ ਨਹੀਂ ਪਿਆ ਪੰਜਵਾਂ ਗੇਅਰ ਇਹਦਾ।
ਮੈਂ ਇਹਨੇ ਗੇਅਰ ਦਾ ਜੁਗਾੜ ਕਰ
ਪੰਜਵੇਂ ਦਾ।
ਅੱਛਾ ਜੀ।
ਪਿੱਛੇ ਵਾਲਾ ਪਾਰਟ ਬੈਕ ਗੇਅਰ ਤੇ ਪੰਜਵਾਂ ਗੇਅਰ ਨਾਲ।
ਉਹ ਜਾਂਦੇ ਜੀ ਆਪਣੇ ਵਾਲੀ ਗੱਡੀ। ਹੁਣ ਗੱਲ ਇੰਨੀ ਬੜੀ ਨਹੀਂ ਹੈਗੀ, ਇਸ ਕਰਕੇ ਹੁਣ ਵਾਪਸ ਚੱਲੇ ਸੀਗੇ ਲੈ ਕੇ ਗੱਡੀ ਆਪਣੇ ਵਾਲੀ। ਉਹ ਇਹਦੇ ਸ਼ੌਕਰ ਖਰਾਬ ਹੋ ਗਏ, ਸ਼ੌਕਰ ਭਰਾਣੇ ਨੇ ਇਹਦੇ। ਹੁਣ ਸਿੱਧਾ ਜਾਵਾਂਗੇ ਚੰਡੀਗੜ੍ਹ ਵਾਲੇ ਕੋਲ, ਉਹਨਾਂ ਕੋਲ ਸ਼ੌਕਰ ਭਰਾਵਾਂਗੇ। ਚੈੱਕ ਕਰੋ ਜਾਮ ਦੇਖੋ ਜੀ ਕਿੰਨੀ ਦੂਰ ਤੱਕ ਲੱਗਿਆ ਪਿਆ। ਉੱਥੋਂ ਲੈ ਕੇ ਆ ਚੌਂਕ ਤੱਕ ਜਾਮ ਹੀ ਜਾਮ ਲੱਗਿਆ ਪਿਆ। ਬਹੁਤ ਜਾਮ ਲੱਗਿਆ ਆ ਦੂਰ ਤੋਂ ਲੈ ਕੇ ਇੱਧਰ ਤੱਕ। ਤੁਹਾਨੂੰ ਦਿਖਾ ਦਿੰਦੇ, ਕਾਫੀ ਜਾਮ ਆ। ਉਹ ਦੇਖੋ ਪਿੱਛੇ ਵੀ ਜਾਮ ਲੱਗਿਆ ਹੋਇਆ, ਇੱਧਰ ਹੀ ਆਣਾ ਸੀਗਾ। ਉਹ ਦੇਖੋ ਟਰੱਕ ਖੜੇ ਨੇਗੇ, ਜਾਮ ਬਹੁਤ ਵੱਡਾ ਏ। ਚੈੱਕ ਕਰੋ ਜੀ ਜਾਮ ਤੁਸੀਂ। ਆਹ ਦੇਖੋ ਜਾਮ ਹੀ ਜਾਮ, ਟਰੱਕੇ ਟਰੱਕ ਖੜੇ ਪਏ ਨੇਗੇ। ਬਹੁਤ ਤਕੜਾ ਜਾਮ ਲੱਗਿਆ ਪਿਆ, ਚੈੱਕ ਕਰੋ। ਗੱਡੀ ਇੱਧਰਲੀ ਸਾਈਡ ਕੁਛ ਨਹੀਂ ਹੈਗਾ, ਉੱਧਰਲੀ ਸਾਈਡ ਜਾਮ ਹੀ ਜਾਮ ਆ। ਆ ਪੁਲਿਸ ਵਾਲਾ ਜਾ ਰਿਹਾ ਬਾਈ, ਦੇਖੋ ਕਲਵਾਉਂਦਾ ਕਿ ਕੀ ਕਰਦਾ। ਚੈੱਕ ਕਰੋ ਜੀ, ਜਾਮ ਕਾਫੀ ਦੂਰ ਤੱਕ ਆ, ਬਹੁਤ ਦੂਰ ਤੱਕ ਜਾਮ ਲੱਗਿਆ ਹੋਇਆ, ਇਸ ਕਰਕੇ ਆਪਾਂ ਹੁਣ ਵਾਪਸ ਘਰ ਨੂੰ ਹੀ ਚੱਲੇ ਸੀਗੇ। ਬਹੁਤ ਦੂਰ ਤੱਕ ਜਾਮ ਲੱਗਿਆ ਹੋਇਆ, ਬਹੁਤ ਦੂਰ ਤੱਕ ਜਾਮ ਲੱਗਿਆ ਹੋਇਆ ਸੀ। ਆ ਜਾਂਦਾ ਆਪਣੇ ਘਰ ਨੂੰ ਰਾਸਤਾ, ਇੱਧਰ ਨੂੰ ਚੱਲੇ ਹੁਣ ਵਾਪਸ ਘਰ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਇਹ ਚੱਲ ਬਸ, ਚੱਲ ਚੱਲ ਦੇ ਰਹੇ। ਬਸ ਚੜ ਗਿਆ। ਚੱਲ ਆ ਵੜ ਵੇ ਡੋਰ ਚੜਾ। ਬਸ ਇਹ ਲਵਾ, ਚੱਲ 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 ਚੱਲ। ਲੈ ਡੂਬ ਲਿਆ ਤੇਰਾ ਤੰਗ ਹੋ ਰਹੀ ਉਹ ਕੀ ਵਾਹ ਨਾਲ ਹੀ ਆ। ਹੁਣ ਇਹ ਜੋੜੀ ਹੋਈ ਆ ਉਹਦੇ ਇਕੱਠੀ ਜੋੜੀ ਹੋਈ ਆ ਇਹ। ਚੱਕ ਤੂੰ ਇਹਨੂੰ ਕੰਧ ਨੂੰ ਚੜਾ, ਫੜ ਡੋਰ ਫੜ। ਕੰਨੀ ਦੀ ਕੰਨੀ ਦਈਏ ਮੁੰਡੇ ਨੂੰ। ਇਹ ਚੱਲ ਦਵਾ ਚੱਲ।
ਦੇਖੀ ਟਾਇਰ ਚੜੀ ਨੀ, ਚੜੀ ਨੀ। ਚੱਲ ਆਇਆ ਉੱਧਰ, ਉੱਧਰ, ਉੱਧਰ ਚੜਾਉਂਦੇ ਆ, ਉੱਧਰ, ਉੱਧਰ ਆ ਜਾ, ਉੱਧਰ, ਇੱਧਰ ਨੂੰ ਆ ਜਾ, ਅੱਗੇ ਆ ਜਾ, ਅੱਗੇ ਆ ਜਾ, ਅੱਗੇ ਤੁਰਿਆ ਤੁਰਿਆ, ਅੱਗੇ ਆ ਜਾ, ਅੱਗੇ ਇੱਥੇ ਚੜਾਵਾਂਗੇ। ਤੁਰਿਆ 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 ਤੁਰਿਆ, ਅੱਗੇ ਆਇਆ। ਪੇੜ ਆ ਉਰੇ, ਆਹ ਦੇ ਉੱਪਰ ਪੇੜ ਆ। ਏ ਚੱਲ, ਏ ਚੱਲ, ਏ ਭੱਜ ਗਿਆ, ਭੱਜ ਗਿਆ। ਏ ਪਾਪੜ ਚੱਲਦੇ ਆ ਜੀ, ਪਾਪੜ,
ਇਹ ਭੈਣ ਦੀ।
ਪਾਪੜ ਲੈ ਲੈ। ਦੀਪੂ ਕਹਿੰਦਾ ਪਾਪੜ ਖਾਣਾ। ਉਹ ਰਿਹਾ ਅੰਕਲ ਖੜਾ। ਸਵਾਦ ਕਿਵੇਂ ਆ? ਕਾਲਾ ਨੂਣ ਹੈ ਉੱਪਰ, ਹੋਰ ਕੁਝ ਨਹੀਂਗਾ।